ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼੍ਰੀ ਰਾਮ ਤੀਰਥ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਵਾ, ਤੇ ਸਾਹਿਬ ਸਿੰਘ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵੈੜਾਂ ਤੁਹਾਨੂੰ ਦਿਖਾਉਣੀਆਂ, ਇੱਕ ਜਰਸੀ, ਇੱਕ ਜਰਸੀ ਕ੍ਰੋਸ ਤੇ ਇੱਕ ਆ ਜਿਹੜੀ ਸਾਹਮਣੇ ਤੁਸੀਂ ਚਿੱਟੇ ਰੰਗ ਦੀ ਵੈੜ ਜਿਹੜੀ ਦੇਖ ਸਕਦੇ, ਤਾਜੀ ਸੂਈ ਆ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਕਿਰਪਾ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸਾਹਿਬ ਸਿੰਘ ਜੀ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਕੋਟਲਾ ਡੂਮ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ 9781228722।
ਠੀਕ ਆ। ਤੇ ਅੱਜ ਤਿੰਨ ਫਿਰ?
ਹਾਂਜੀ, ਪੰਜ ਹੀ ਰਾਤੀ ਤਾਂ ਫੋਨ ਕੀਤਾ ਜਦੋਂ ਦੋ ਬਾਅਦ ਚ ਲੈ ਗਿਆ, ਦੋ ਵਪਾਰੀ ਫਿਰ।
ਅੱਛਾ ਠੀਕ, ਅੱਛਾ ਦੋ ਵੇਚ ਗਏ।
ਹਾਂ, ਆਹ ਵੀ ਰਾਤ ਹੀ ਲੈਂਦੀਆਂ 12 ਕੁ ਵਜੇ।
ਠੀਕ ਹੈ। ਆਹੋ, ਤੁਸੀਂ ਉਦੋਂ ਕਹਿੰਦੇ ਸੀ ਵੀ ਦੋ ਰਾਤ ਨੂੰ ਆ ਜਾਣੀਆਂ ਵਾ।
ਹਾਂਜੀ ਹਾਂਜੀ।
ਠੀਕ ਹੈ, ਤੇ ਉਹ ਸਫ਼ਰ ਚੋਂ ਅਜੇ ਆਈਆਂ ਵਾ ਹਨਾ।
ਹਾਂਜੀ ਹਾਂਜੀ।
ਚਲੋ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਹੀ ਕਰ ਲਈਏ।
ਹਾਂਜੀ, ਆਹ ਵੈੜ ਪਹਿਲੀ ਸੂਈ ਹਜੇ।
ਠੀਕ ਹੈ, ਸੂਆ ਪਹਿਲਾ ਹੀ ਹੈ ਇਹਦਾ।
ਪਹਿਲਾ ਸੂਆ ਜੀ, ਪਹਿਲਾ।
ਤੇ ਚੰਗੇ ਕੱਦ ਕਾਠ ਵਾਲੀ। ਬੱਚਾ ਕੀ ਆ ਗਿਆ ਮਗਰ?
ਵੱਛਾ ਏ।
ਅੱਛਾ, ਇਹਦੇ ਮਗਰ ਵੱਛਾ ਆ ਗਿਆ ਵਾ।
ਮੈਂ ਗੋਹਾ ਜਿਹਾ ਕੀਤਾ ਥੋੜ੍ਹਾ।
ਬਾਕੀ ਆਹ ਦੇਖ ਸਕਦੇ ਕੰਪੈਕਟ ਜੇ ਹਵਾਨਾ ਜਿਹੜਾ ਇਹਨੇ ਤਿਆਰ ਕੀਤਾ ਵਾ। ਕਿੰਨਾ ਚਿਰ ਹੋਇਆ ਵੀਰ ਜੀ ਨੇ ਸੂਈ ਨੂੰ?
ਵੀਰ ਜੀ, ਆਹ ਤੀਜੀ ਚਵਾਈ ਲੱਗਣੀ ਜੀ ਅੱਜ, ਦੋ ਕੱਲ੍ਹ ਦੀਆਂ ਲੱਗੀਆਂ ਜੇ ਤੇ ਤੀਜੀ ਚਵਾਈ ਅੱਜ।
ਅੱਛਾ, ਦੋ ਚਵਾਈਆਂ ਹੋ ਗਈਆਂ।
ਹਾਂਜੀ, ਠੰਡੀ ਆ, ਮਾੜਾ ਮੋਟਾ ਕਰਦੀ ਹੈ, ਭਾਲਿਆ ਨਾ ਹਲੇ ਥੋੜੀ ਮਗਰਲੇ ਥਣੋਂ।
ਤੇ ਉਤਰਾਂ ਠੰਡੀ ਸੀਲ ਨਿਕਲੀ ਪੂਰੀ? ਆਹੋ, ਭਲਾ ਹੈਗੀਆਂ ਵਾ।
ਹਾਂਜੀ ਹਾਂਜੀ।
ਇਹ ਆ ਕਿ ਚਲੋ ਪੰਜ ਸੱਤ ਚਵਾਈਆਂ ਸੈੱਟ ਹੋ ਜੂਗੀ ਪੂਰੀ ਹਨਾ।
ਹਾਂਜੀ ਜੀ, ਬਾਕੀ ਵੱਛੀ ਸੋਹਣੀ ਵੇਖੋ ਕਿੰਨੀ ਆ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਵੀ ਦੀ 16-17 ਲੀਟਰ ਤੇ ਦੇਈ ਜੂ ਆਰਾਮ ਨਾਲ ਹੀ।
ਅੱਛਾ ਠੀਕ ਆ,
ਹਾਂਜੀ, ਤੇ ਬਾਕੀ ਹੈ ਗਰਮੀ ਗੁਰਮੀ ਨਹੀਂ ਮਨਾਉਣ ਵਾਲੀ ਹੈਗੀ।
ਠੀਕ ਆ।
ਹਾਂਜੀ ਜੀ।
ਖੋਲੀਆਂ ਫਿਰ ਤੋਰੀਏ। ਬਾਕੀ ਥਣ ਇਹਦਾ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ ਜਿਹੜਾ। ਹਾਂ ਦੇਖ ਸਕਦੇ ਜੇ, ਅਜੇ ਭਲਾ ਭੁਲਾ ਹਵਾਨੇ ਤੇ ਹੈਗੀਆਂ ਵਾ, ਤਾਜੀ ਸੂਈ ਆ। ਲੈ ਆਓ ਜੀ।
ਕੋਈ ਨਹੀਂ, ਬਾਅਦ ਚ ਢਾਲੀ।
ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਵੀ ਠੀਕ ਆ ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ। ਹਾਂ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਕਿੰਨਾ ਕੁ ਰੱਖ ਦਈਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਮੈਂ ਤਾਂ ਨਾ ਕਿੱਡੀ ਸੋਹਣੀ ਆ, 60-65 ਹਜ਼ਾਰ ਕਰਨ ਜੀ ਕਰੀ ਜਾਂਦਾ।
ਠੀਕ ਆ, ਪਰ ਜਾਇਜ਼ਾ ਕਰੀਏ, ਮੇਲਾ ਮੁੱਲਾ ਚੱਲਣ ਦਿਆ ਵਾ।
ਹਾਂਜੀ ਵੀਰ ਜੀ, 52,000 ਮੁੱਲ ਕਰਦੇ ਦਾ।
ਅੱਛਾ 52,000, ਬਾਕੀ ਵਿੱਚ ਛੋਟ ਛਾਟ ਕਰ ਦੋਗੇ?
ਹਾਂਜੀ ਹਾਂਜੀ, 50 ਦੀ ਦੇ ਦਾਂਗੇ ਵੀਰ ਜੀ, ਚਲੋ ਮੌਕੇ ਤੇ ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਹੋ ਜਾਣੀ ਆ।
ਅੱਛਾ, ਮਾਨਤਾਨ ਖੁੱਲਾ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਆ ਕੋਈ ਵੀਰ ਇੱਥੇ ਆਣ ਕੇ ਪਸੰਦ ਕਰਕੇ ਖੜੇ, ਸੋਹਣੀ ਵੈੜ ਆ।
ਤੇ ਹੁਣ ਗੱਭਣਾਂ ਆ ਗਈਆਂ ਦੋਵੇਂ ਹੀ?
ਹਾਂਜੀ, ਹਾਂਜੀ।
ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਢਿੱਲਾ ਢੁੱਲਾ ਹਵਾਨੇ ਇਹਦੇ 'ਚ ਵੀ ਕਾਫੀ ਆ। ਦੱਸੀਏ ਵੀਰ ਜੀ, ਇਹ ਕਿੰਨੇ ਕੁ ਦੁੱਧ ਵਾਲੀ ਜੀ?
ਵੀਰ ਜੀ, ਇਹ ਵੀ 15-16 ਲੀਟਰ ਤੋਂ ਬਾਹਰ ਹੀ ਦਊਗੀ ਦੁੱਧ।
ਅੱਛਾ।
ਹਾਂਜੀ, ਜਰਸੀ ਕ੍ਰਾਸ ਆਉਂਦੀ ਆ ਤੇ ਹਾਲੇ ਖੜਦੀ ਹਫਤਾ ਕੁ।
ਠੀਕ ਹੈ, ਉਹ ਚਲੋ ਵੱਧ ਵੀ ਖੜ ਸਕਦੀ ਆ।
ਹਫਤਾ 10 ਦਿਨ ਵੀ ਖੜ ਸਕਦੀ, ਕਿਉਂਕਿ ਆਪਾਂ
ਪਹਿਲਾਂ ਵੀ ਸੂ ਸਕਦੀ ਆ ਤੇ ਟਾਈਮ ਵੱਧ ਵੀ ਖੜ ਸਕਦੀ ਆ। ਖੋਲੋ ਥੋੜ੍ਹੀ। ਬਾਕੀ ਗੱਭਣ ਪਸ਼ੂ ਦਾ ਦੁੱਧ ਦਾ ਵੀ ਅੰਦਾਜ਼ਾ ਹੀ ਹੁੰਦਾ ਤੇ ਸਮੇਂ ਦਾ ਵੀ ਅੰਦਾਜ਼ਾ ਹੀ ਹੁੰਦਾ ਵਾ। ਕੋਈ ਵੀਰ ਆਪਣਾ ਵੀ ਇਹ ਵੀ ਆਪਣਾ ਵੇਖ ਚਾਖ ਕੇ ਖੜੇ, ਆਪਣੀ ਸਮਝ ਨਾਲ ਅੰਦਾਜ਼ੇ ਨਾਲ। ਉਸ ਤਰ੍ਹਾਂ ਇਹ ਆ ਕਿ ਕੱਦ ਕਾਠ ਚੰਗਾ ਵਾ ਇਹਦਾ ਵੀ, ਜਰਸੀਆਂ ਦੇ ਹਿਸਾਬ ਨਾਲ ਜੇ ਆਪਾਂ ਲਾਈਏ ਤੇ। ਥੋੜ੍ਹਾ ਡਰਦੀ ਥੱਲੇ ਉਤਰਨ ਤੋਂ। ਇਹ ਹੈ ਕਿ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਆਪ ਪਸੰਦ ਕਰਕੇ ਖੜੇ। ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਫਿਰ ਮੁੱਲ ਆਪਾਂ?
ਵੀਰ ਜੀ, ਮੁੱਲ ਇਹਦਾ ਕਰਦੇ ਆ 45,000।
ਅੱਛਾ।
42,000 ਦੀ ਦੇ ਦਾਂਗੇ ਵੀਰ ਜੀ।
42,000 ਦੀ। ਹਾਂਜੀ। ਕਿ ਪੂਰੇ 40 ਦੀ ਕਰ ਦਈਏ?
40 ਦੀ ਦੇ ਦਾਂਗੇ ਵੀਰ ਜੀ, ਕੋਈ ਨਹੀਂ।
ਠੀਕ ਹੈ ਜੀ।
ਉਹ ਚੋਂ ਕਰਦਾ ਮਾਣ ਤਾਣ, ਕੋਈ ਗੱਲ ਨਹੀਂ।
ਠੀਕ ਹੈ। ਤੇ ਹੁਣ ਇੱਕ ਆਹ ਜਰਸੀ ਆ ਗਈ ਹੈ। ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਆਮ ਜਰਸੀ ਨਾਲੋਂ ਤਾਂ ਕੱਦ ਵੀ ਇਹਦਾ ਵੇਖੋ ਵੱਡਾ ਹੀ ਆ।
ਹਾਂਜੀ, ਨਾਰਮਲ ਨਾਲੋਂ ਚਲੋ ਠੀਕ ਆ ਥੋੜ੍ਹਾ ਜਿਹਾ।
13-14 ਦੇ ਲਾਗੇ ਬੰਨੇ ਦੇਈ ਜਾਊਗੀ।
ਅੱਛਾ।
ਹਾਂਜੀ।
ਠੀਕ ਹੈ।
ਦਿਨ ਖੜਦੀ ਆ ਸੂਣ ਚ, ਥੋੜ੍ਹੀ ਸਾਂਭੀ ਕਿਸੇ ਨੇ ਘੱਟ ਆ।
ਸਾਂਭੀ ਘੱਟ ਆ, ਹਨਾ?
ਹਾਂ, ਬਾਕੀ ਥੱਲੇ ਦੀ ਬਹੁਤ ਸਾਫ਼ ਆ।
ਚਲੋ ਤੋਰੋ ਹਾਂ ਫਿਰ ਇਹਨੂੰ। ਬਾਕੀ ਇਹ ਕਿ ਜੇ ਥੋੜ੍ਹੇ ਦਿਨ ਖੜਦੀ ਆ ਤੇ ਇਹ ਆ ਕਿ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ ਤੇ ਸਾਰੀਆਂ ਗਰਮੀਆਂ ਜਿਹੜਾ ਦੁੱਧ ਚੰਗਾ ਚਵਾਈ ਜਾਣਾ। ਬਾਕੀ ਇਹਨਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ। ਤੇ ਵੀਰ ਜੀ, ਇਹਦਾ ਕੀ ਰੱਖਣਾ ਫਿਰ ਆਪਾਂ ਮੁੱਲ?
ਇਹਦੇ ਵੀਰ ਜੀ ਮੁੱਲ 32,000 ਆ। ਅੱਛਾ। 30,000 ਦੀ ਦੇ ਦਾਂਗੇ ਵੀਰ ਜੀ।
30,000 ਦੀ ਦੇ ਦੋਗੇ?
ਹਾਂਜੀ, ਹਾਂਜੀ।
ਤੇ ਬਾਕੀ ਛੋਟ ਛਾਟ ਵਿੱਚ ਹੋ ਜਾਊਗੀ?
ਕਰ ਦਾਂਗੇ ਵੀਰ ਜੀ, ਕੋਈ ਭੈਣ ਭਰਾ ਫੋਨ ਲਾਏ, ਪਤਾ ਨਹੀਂ ਕਿੱਥੇ ਹੋਈ ਨਹੀਂ ਗੱਲ।
ਠੀਕ ਹੈ ਜੀ।
ਹਾਂਜੀ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਸ ਇਹੋ ਹੀ ਆ ਵੀ ਉਹ ਵੱਛੀ ਸੂਈ ਆ।
ਹਾਂਜੀ।
ਤੇ ਆ ਗੱਭਣਾਂ ਵਾ।
ਕੋਈ ਪਾਸ ਕਰਕੇ ਖੜੇ, ਹਨਾ?
ਕਰਕੇ ਖੜਨਾ, ਉਹਦੀ ਆ ਕੇ ਆਪਣੀ ਆਪਣੀ ਚਵਾਈ ਕਰਕੇ ਖੜਨਾ।
ਠੀਕ ਹੈ ਜੀ।
ਹਾਂਜੀ, ਹਾਲੇ ਕੱਲ੍ਹ ਦੀ ਸੂਈ ਆ, ਭਲੂਣ ਵੱਛੀ, ਪਹਿਲਾ ਸੂਆ ਜੇ।
ਠੀਕ ਹੈ ਜੀ।
ਹਾਂਜੀ ਜੀ।
ਠੀਕ ਹੈ ਵੀਰ ਜੀ। ਬਾਕੀ ਆ ਕਿ ਇੱਕ ਸੂਈ ਸਵਾਈ ਆ ਤੇ ਦੋ ਗੱਭਣਾਂ ਵਾ। ਇੱਥੇ ਆ ਕੇ ਪਾਸ ਕਰਕੇ, ਚਵਾਈ ਕਰਕੇ ਫੇਰ ਹੀ ਤੁਸੀਂ ਖੜਨੀਆਂ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।